ਪ੍ਰਚਾਰਕ Ranjit Singh Dhadrianwale ਦਾ ਜਿਹੜਾ ਤਾਜ਼ਾ ਮਾਮਲਾ ਛਿੜਿਆ ਹੋਇਆ ਆ, ਉਸ ਮਾਮਲੇ ਨੂੰ ਜਿਹੜੇ ਸਾਡੇ NRI ਸਿੱਖ ਭਾਈਚਾਰਾ ਆ ਉਹ ਕਿਵੇਂ ਦੇਖਦਾ ਇਸ ਪੂਰੇ ਮਾਮਲੇ ਨੂੰ? ਜੀ।
ਜੀ ਪਰਮਿੰਦਰ, ਐਕਚੁਅਲੀ ਇਹ ਖਬਰ ਜਦੋਂ ਹੁਣ ਤੱਕ ਸਾਰੇ ਮੀਡੀਆ 'ਚ ਆ ਚੁੱਕੀ ਆ, ਖਬਰ ਤੇ ਨਾ ਜਾਂਦੇ ਹੋਏ ਬਹੁਤ ਸਾਰਾ ਮੈਂ ਇੰਨਾ ਕੁ ਜ਼ਰੂਰ ਕਹੂੰਗਾ ਕਿ ਵਿਵਾਦ ਕਿਉਂ ਉੱਠਿਆ। ਪੰਜਾਬ ਦੀ ਧਰਤੀ ਦੇ ਉੱਪਰ ਜਿਹੜਾ ਗੁਰੂ ਮਹਾਰਾਜ ਦਾ ਆਸ਼ਾ ਸੀਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨ ਦਾ ਤੇ ਨਾਮ ਜਪਣ ਦਾ, ਉਹ ਤੋਂ ਪਿੱਛੇ ਹਟ ਕੇ ਡੇਰਾਵਾਦ ਜਿੰਨਾ ਸ਼ੁਰੂ ਹੋਇਆ, ਉਹਦਾ ਰੁਝਾਨ ਕਿਵੇਂ ਸ਼ੁਰੂ ਹੋਇਆ।
ਜੀ।
ਤੇ ਨਾਲ ਨਾਲ ਮੈਂ ਇਹ ਗੱਲ ਦੱਸੂੰਗਾ ਕਿ ਰਣਜੀਤ ਸਿੰਘ ਪ੍ਰਚਾਰਕ Ranjit Singh Dhadrianwale ਜਿਹੜਾ ਕਿ ਬਹੁਤ ਹੀ ਛੋਟੀ ਉਮਰ ਦੇ ਵਿੱਚ ਇਸ ਪਾਸੇ ਆਇਆ ਸੀ, ਪ੍ਰਚਾਰ ਵਾਲੇ ਪਾਸੇ, ਤਾਂ ਉਹਨੇ ਇੱਕ ਡੇਰਾ ਵੀ ਸਥਾਪਿਤ ਕੀਤਾ ਸੀ। ਕਿਵੇਂ ਉਹਦਾ ਉਭਾਰ ਹੋਇਆ ਪੰਜਾਬ 'ਚ, ਜਿਹੜੀਆਂ ਬਾਹਰ ਵਿਦੇਸ਼ਾਂ 'ਚ ਖਾਸ ਤੌਰ ਤੇ ਕੈਨੇਡਾ, ਅਮਰੀਕਾ ਦੇ ਵਿੱਚ ਵੱਡੇ ਵੱਡੇ ਸਮਾਗਮ ਕਰਨੇ ਸ਼ੁਰੂ ਕੀਤੇ। ਇੱਥੇ ਜਿਹੜੀਆਂ ਸੰਗਤਾਂ ਸੀ ਉਹਦੇ ਵਿੱਚ ਕਿਵੇਂ ਉਹਨਾਂ ਦੇ ਮਨਾਂ ਦੇ ਵਿੱਚ ਵੱਡੀ ਜਿਹੜੀ ਗੱਲ ਬੈਠ ਗਈ ਕਿ ਇੱਕ ਪ੍ਰਚਾਰਕ ਜਿਹੜਾ ਛੋਟੀ ਉਮਰ ਦੇ ਵਿੱਚ ਇੰਨਾ ਜ਼ਿਆਦਾ ਪ੍ਰਚਲਿਤ ਹੋ ਗਿਆ। ਹਾਲਾਂਕਿ ਬਹੁਤ ਸਾਰਾ ਮੈਂ ਇਹ ਗੱਲ ਕਹਿ ਦਿੰਦਾ ਕਿ ਪੰਜਾਬ ਦੇ ਵਿੱਚ ਅੱਜ ਇੱਕ ਵੱਡੀ ਸਮੱਸਿਆ ਇਸ ਚੀਜ਼ ਦੀ ਆ ਕਿ ਲੋਕਾਂ ਦਾ ਗੁਰਦੁਆਰਾ ਸਾਹਿਬਾਨਾਂ ਤੋਂ ਪਰੇ ਹੋ ਕੇ ਡੇਰਿਆਂ ਦੇ ਵਿੱਚ ਜ਼ਿਆਦਾ ਜੁੜਨ ਦਾ ਰੁਝਾਨ ਜਿਹੜਾ ਖਤਰਨਾਕ ਰੁਝਾਨ ਚੱਲਿਆ ਪਿਛਲੇ 20 ਸਾਲ ਤੋਂ, 2 ਦਹਾਕਿਆਂ ਤੋਂ, ਉਹ ਇੱਕ ਨੈਗੇਟਿਵ ਰੁਝਾਨ ਮੈਂ ਮੰਨਦਾ।
ਜੀ।
ਹਾਲਾਂਕਿ ਕੁਝ ਪਰੰਪਰਾਵਾਂ ਨੇ ਆਪਣੀਆਂ ਜਿਹੜੇ ਕਿ ਚੰਗਾ ਕੰਮ ਕਰਦੇ ਰਹੀਆਂ ਨੇ, ਚੰਗਾ ਪ੍ਰਚਾਰ ਕਰਦੇ ਰਹੀਆਂ ਨੇ, ਸੰਗਤਾਂ ਨੂੰ ਗੁਰੂ ਦੇ ਨਾਲ ਜੋੜਦੇ ਰਹੀਆਂ ਨੇ, ਲੇਕਿਨ ਜਿਸ ਤਰ੍ਹਾਂ Ranjit Singh Dhadrianwale ਦਾ ਸ਼ੁਰੂ ਤੋਂ ਲੈ ਕੇ ਉਭਾਰ ਹੋਇਆ, ਜਿਵੇਂ ਜਿਵੇਂ ਉਹਦੇ ਜਿਹੜਾ ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਦੇ ਵਿਚਾਰਾਂ 'ਚ, ਉਹਦੀ ਸ਼ਖਸੀਅਤ ਦੇ ਵਿੱਚ ਚੇਂਜ ਆਉਂਦੇ ਰਹੇ, ਬਦਲਾਅ ਹੁੰਦੇ ਰਹੇ। ਮੇਰੇ ਕਹਿਣ ਤੋਂ ਭਾਵ ਹੈ ਕਿ ਕਿਵੇਂ ਛੋਟੀ ਉਮਰੇ Ranjit Singh Dhadrianwale ਬਾਬਾ ਬਣਦੇ ਆ, ਫਿਰ ਭਾਈ ਬਣਦੇ ਆ, ਫਿਰ ਉਸ ਤੋਂ ਬਾਅਦ ਬਲੌਗਰ ਵੀ ਬਣਦੇ ਆ YouTube ਦੇ ਉੱਪਰ।
ਜੀ।
ਸੋ ਕਈ ਕੁਛ ਇਹ ਚਰਚੇ ਹੈਗੇ ਆ। ਜਿਹੜੇ ਬਾਹਰ ਦੀਆਂ ਸੰਗਤਾਂ ਨੇ ਉਹਨਾਂ ਨੇ ਕਈ ਰੂਪ, ਉਹਨਾਂ ਨੂੰ ਕਈ ਰੂਪ ਦੇਖਿਆ। ਸਾਰੇ ਜਿਹੜੇ ਆਪਾਂ ਕਹਿ ਸਕਦੇ ਪੰਜਾਬ 'ਚ ਵੱਸਦੇ ਲੋਕ ਵੀ ਸਿੱਖ ਜਿਹੜੇ ਹੈਗੇ ਆ ਤੇ ਬਾਹਰਲੀਆਂ ਜਿਹੜੀਆਂ ਸੰਗਤਾਂ ਨੇ ਉਹਨਾਂ ਨੇ Ranjit Singh Dhadrianwale ਦੇ ਕਈ ਰੂਪ ਦੇਖੇ ਆ ਪਿਛਲੇ 15 ਕੁ ਸਾਲ ਦੇ ਵਿੱਚ। ਉਹਨਾਂ ਤੇ ਚਰਚਾ ਕਰਾਂਗੇ ਕਿ ਆਖਰਕਾਰ ਇੱਕ ਛੋਟੀ ਉਮਰ ਇੰਨਾ ਵੱਡਾ ਭਾਰ ਆਇਆ, ਉਹਨਾਂ ਨੂੰ ਲੋਕ ਇੰਨੀ ਜਲਦੀ ਕਿਉਂ ਮਗਰ ਲੱਗ ਜਾਂਦੇ ਆ, ਫਿਰ ਇੱਕ ਵਿਵਾਦ ਜਿਹੜਾ ਜੁੜ ਗਿਆ। ਇਹ ਆਪਾਂ ਮੈਂ ਸੰਖੇਪ 'ਚ ਜ਼ਰੂਰ ਦੱਸਣਾ ਚਾਹੂੰਗਾ ਆਪਣੇ ਸਰੋਤਿਆਂ ਨੂੰ ਕਿ ਵੀ ਅਸਲ 'ਚ ਮਾਮਲਾ ਹੈ ਕੀ ਆ, ਤੇ ਫਿਰ ਇਹਦੇ ਨਾਲ ਜੁੜੀਆਂ ਹੋਈਆਂ ਕਈ ਗੱਲਾਂ ਜਿਹੜੀਆਂ ਆਪਾਂ ਆਪਣੇ ਸਰੋਤਿਆਂ ਨਾਲ ਸਾਂਝੀਆਂ ਕਰਾਂਗੇ।
ਜੀ।
ਮਾਮਲਾ ਹੈਗਾ ਇੰਨਾ ਕਿ 2012 ਦੇ ਵਿੱਚ ਇੱਕ ਲੜਕੀ ਦੀ ਸ਼ੱਕੀ ਹਾਲਤਾਂ 'ਚ ਮੌਤ ਹੋਈ ਸੀ ਜਾਂ ਆਤਮ ਹੱਤਿਆ ਹੋਈ ਸੀ ਜਾਂ ਫਿਰ ਉਹਨੂੰ ਕਤਲ ਕੀਤਾ ਗਿਆ ਸੀਗਾ। ਇਹ ਕਈ ਜਿਹੜੇ ਦ੍ਰਿਸ਼ਟੀਕੋਣ ਅੱਜ ਕੰਮ ਕਰ ਰਹੇ ਆ। ਕਾਨੂੰਨੀ ਤੌਰ ਤੇ ਹੁਣ ਪਰਚਾ ਦਰਜ ਹੋਇਆ ਵੀ ਹਾਈ ਕੋਰਟ ਦੇ ਦਖਲਅੰਦਾਜ਼ੀ ਤੋਂ ਬਾਅਦ ਪੰਜਾਬ ਪੁਲਿਸ ਨੇ ਇੱਕ ਪਰਚਾ ਦਰਜ ਕੀਤਾ ਪ੍ਰਚਾਰਕ Ranjit Singh Dhadrianwale ਦੇ ਖਿਲਾਫ। ਪਰਚਾ ਕੀ ਆ? ਇੱਕ ਲੜਕੀ ਨਾਲ ਜਬਰ ਜਨਾਹ ਤੇ ਉਹਦੇ ਕਤਲ ਦਾ ਜਿਹੜਾ ਦੋਸ਼ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਜੀ। ਬੜਾ ਗੰਭੀਰ ਮਾਮਲਾ ਆ, ਇੱਕ ਉੱਦਾਂ ਦਾ ਹੀ ਮਾਮਲਾ ਆ। ਜੇ ਆਪਾਂ ਇਹਨੂੰ ਇਹ ਪੁਲਿਸ ਦੇ ਚਾਰਜ ਮੰਨ ਕੇ ਚੱਲੀਏ, ਜਿਵੇਂ ਸਿਰਸਾ ਡੇਰਾ ਦੇ ਵਿੱਚ ਜਿਹੜਾ ਸਿਰਸਾ ਡੇਰੇ ਦਾ ਖੌਤੀ ਜਿਹੜਾ ਸੀਗਾ ਆਪਾਂ ਸਾਧ ਕਹਿ ਸਕਦੇ ਹਾਂ, ਉਹਦੇ ਵੱਲੋਂ ਜਿੱਦਾਂ ਦੇ ਇਲਜ਼ਾਮ ਉਹਦੇ ਤੇ ਲੱਗੇ ਸੀ, ਉੱਦਾਂ ਦਾ ਇਲਜ਼ਾਮ ਹੈ ਕਿ ਇੱਕ ਡੇਰੇ ਦੇ ਵਿੱਚ ਲੜਕੀ ਦਾ ਕਤਲ ਹੋ ਜਾਣਾ ਜਾਂ ਉਹਦੇ ਜਬਰ ਜਨਾਹ ਦੇ ਇਲਜ਼ਾਮ ਪ੍ਰਚਾਰਕ Ranjit Singh Dhadrianwale ਦੇ ਲੱਗਣੇ।
ਜੀ।
ਤੇ ਹਾਲਾਂਕਿ ਇਹ ਹੁਣ ਜਿਹੜੇ ਇਲਜ਼ਾਮ ਆ ਸਾਬਤ ਹੋਣੇ ਬਾਕੀ ਆ, ਤੇ ਇਹ ਵੀ ਆਪਾਂ ਕਹਿ ਦਿੰਦੇ ਕਿ 2012 ਦੇ ਵਿੱਚ ਇਹ ਮਾਮਲਾ ਸੀਗਾ ਤੇ ਦੋਵਾਂ ਪੱਖਾਂ ਜਿਹੜੇ ਵਕੀਲ ਆ ਉਹਨਾਂ ਦੇ ਵਿਚਾਰਾਂ ਦੀ ਚਰਚਾ ਮੀਡੀਆ ਦੇ ਵਿੱਚ ਹੈ ਕਿ ਕਿਵੇਂ ਉਹ ਤਰਕ ਦੇ ਰਹੇ ਇੱਕ ਦੂਜੇ ਵੱਲੋਂ। ਮੁੱਖ ਰੂਪ 'ਚ ਇਹੀ ਇਲਜ਼ਾਮ ਸੀਗਾ ਕਿ ਇੱਕ ਲੜਕੀ ਡੇਰੇ ਵਿੱਚ ਆਈ, ਕਿੰਨਾ ਹਾਲਤਾਂ 'ਚ ਉਹਦੀ ਮੌਤ ਹੋਈ ਸੀ। ਜਿਵੇਂ ਕਿ ਹੁਣ ਉਹਦੇ ਮਾਂ-ਬਾਪ ਨੇ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕੀਤੀ ਸੀ ਕਿ ਜਿਹੜੇ Ranjit Singh Dhadrianwale ਆ ਉਹਨਾਂ ਦੇ ਡੇਰੇ ਦੇ ਵਿੱਚ ਇਹ ਲੜਕੀ ਸ਼ਰਧਾਲੂ ਵਜੋਂ ਗਈ ਸੀ, ਉਸ ਸਮੇਂ ਦੇ ਉੱਪਰ ਉੱਥੇ ਉਹਦੀ ਸ਼ੱਕੀ ਹਾਲਤਾਂ 'ਚ ਮੌਤ ਹੋਈ ਆ। ਉਹਨਾਂ ਦਾ ਇਲਜ਼ਾਮ ਹੈ ਇਹ ਕਿ ਪ੍ਰਚਾਰਕ Ranjit Singh Dhadrianwale ਦੇ ਉੱਪਰ ਕਿ ਉਸ ਲੜਕੀ ਨਾਲ ਜ਼ਬਰ ਜਨਾਹ ਹੋਇਆ ਤੇ ਇਹਦੇ ਨਾਲ ਨਾਲ ਉਹਦਾ ਕਤਲ ਹੋਇਆ ਡੇਰੇ ਦੇ ਵਿੱਚ। ਸੋ ਆਪਣੇ ਉਹਦੇ ਵਿੱਚ ਬੜਾ ਵੱਡਾ ਗੰਭੀਰ ਇਲਜ਼ਾਮ ਹੈ। ਹਾਲਾਂਕਿ ਜਿਹੜੇ ਇਹਨਾਂ ਦੇ ਵਕੀਲ ਹੈਗੇ ਆ ਜੀਐਸ ਘੁੰਮਣ, ਪ੍ਰਚਾਰਕ Ranjit Singh Dhadrianwale ਦੇ, ਉਹਨਾਂ ਨੇ ਜਿਹੜੇ ਆਪਣੇ ਤੌਰ ਤੇ ਤਰਕ ਦਿੱਤੇ ਆ ਕਿ 12 ਸਾਲ 2012 ਦਾ ਮਾਮਲਾ ਸੀ, ਇੱਕ ਵਾਰੀ ਪਰਿਵਾਰ ਵੱਲੋਂ ਲਿਖਤੀ ਤੌਰ ਤੇ ਸਮਝੌਤਾ ਕਰ ਲਿਆ ਗਿਆ।
ਜੀ।
ਉਸ ਸਮੇਂ ਦੇ ਉੱਪਰ ਪੰਚਾਇਤ ਨੇ ਵੀ ਜਿਹੜਾ ਸਮਝੌਤਾ ਦੇ ਦਿੱਤਾ ਕਿ ਇਹ ਜਿਹੜਾ ਆਤਮ ਹੱਤਿਆ ਦਾ ਮਾਮਲਾ ਹੈਗਾ ਆ, ਇਹਦੇ ਵਿੱਚ ਕੋਈ ਕਤਲ ਵਾਲੀ ਗੱਲ ਨਹੀਂ ਹੈਗੀ, ਤੇ ਸਹਿਮਤੀ ਦੇ ਦਿੱਤੀ ਤੇ ਕੋਈ ਇਨਸਾਫ ਦੀ ਗੱਲ ਅੱਗੇ ਨਹੀਂ ਚੱਲੀ, ਤਾਂ ਕੋਈ ਇਨਸਾਫ ਨਹੀਂ ਮੰਗਿਆ ਉਸ ਸਮੇਂ ਦੇ ਉੱਪਰ, ਉਹਨਾਂ ਤਸੱਲੀ ਪ੍ਰਗਟਾ ਦਿੱਤੀ। ਫਿਰ ਦੂਜੇ ਪਾਸੇ ਜਿਹੜੇ ਵਕੀਲ ਹੈਗੇ ਆ ਹੁਣ ਮੌਜੂਦਾ ਉਸ ਲੜਕੀ ਦੇ ਵਕੀਲ ਆ, ਉਹਦੇ ਵੱਲੋਂ ਵੀ ਇਹ ਗੱਲ ਕਹਿਣਾ ਸੀਗਾ ਨਵਨੀਤ ਕੌਰ ਜਿਹੜੇ ਵਕੀਲ ਨੇ ਕਿ ਇੱਕ ਪਰਿਵਾਰ ਸਧਾਰਨ ਪਰਿਵਾਰ ਸੀਗਾ, ਉਹਦੇ ਮਨ 'ਚ ਡਰ ਸੀਗਾ ਕਿਉਂਕਿ ਬਾਬੇ ਦੀ ਕਾਫੀ ਪਹੁੰਚ ਹੈਗੀ ਆ ਪ੍ਰਚਾਰਕ Ranjit Singh Dhadrianwale ਦੀ, ਤੇ ਪਰਿਵਾਰ ਡਰਦਾ ਨਹੀਂ ਬੋਲਿਆ।
ਜੀ।
ਤਾਂ ਹੁਣ ਉਹ ਪਰਿਵਾਰ ਨੇ ਹੌਸਲਾ ਕਰਕੇ ਜਿਹੜੀ ਅਪੀਲ ਹਾਈ ਕੋਰਟ 'ਚ ਕੀਤੀ ਆ, ਤਾਂ ਉਹਦੀ ਜਿਹੜੀ ਆ ਸ਼ਿਕਾਇਤ ਸੁਣੀ ਜਾਣੀ ਚਾਹੀਦੀ ਆ, ਤੇ ਇਹ ਗੰਭੀਰ ਮਾਮਲਾ ਹੈਗਾ ਵਾ। ਹੁਣ ਮੈਂ ਇੱਕ ਇਹਦੇ ਨਾਲ ਜੁੜੀਆਂ ਹੋਈਆਂ ਗੱਲਾਂ ਦਾ ਵਰਤਾਂਤ ਹੈ ਉਹ ਆਪਣੇ ਸਰੋਤਿਆਂ ਨਾਲ ਸਾਂਝਾ ਕਰਨਾ ਆ। ਅੱਜ ਤੋਂ 2 ਦਹਾਕੇ ਪਹਿਲਾਂ ਦੀਆਂ ਗੱਲਾਂ ਹੈਗੀਆਂ ਨੇ ਪਰਮਿੰਦਰ ਜੀ, ਕਿ ਜਦੋਂ ਇਹ ਬਾਬਾ ਜਿਹੜਾ ਸੀ ਬਿਲਕੁਲ ਅਜੇ ਟੀਨੇਜਰ ਸੀਗਾ, ਉਹਨਾਂ ਸਮੇਂ ਦੇ ਰਿਵਾਜ ਚੱਲਿਆ ਸੀਗਾ ਕਿ ਜਿਵੇਂ ਪੋਸਟਰ ਕੰਪਿਊਟਰ ਤੋਂ ਕੱਢ ਕੇ ਛਾਪਦੇ ਹੁੰਦੇ ਸੀਗੇ, ਤੇ ਇਹ ਬਾਬੇ ਦੀ, ਇਹ ਪ੍ਰਚਾਰਕ ਦੀ ਇਹ ਸ਼ਰਤ ਹੁੰਦੀ ਸੀ ਕਿ ਜਿੱਥੇ ਵੀ ਸਮਾਗਮ ਕਰਨਾ ਇਹਦੇ ਪੋਸਟਰ ਕੰਪਿਊਟਰ ਤੋਂ ਆਪ ਬਣਾ ਕੇ ਲਾਏ ਜਾਂਦੇ ਸੀ ਇਹਨਾਂ ਵੱਲੋਂ।
ਜੀ।
ਤਾਂ ਉਹ ਜਿਹੜੇ ਕੰਪਿਊਟਰ ਡਿਜ਼ਾਈਨ ਤੇ ਕੀਤੇ ਹੁੰਦੇ ਸੀ, ਬੜਾ ਆਕਰਸ਼ਕ ਬਣਾਇਆ ਹੁੰਦਾ ਸੀ ਬਾਬੇ ਨੂੰ ਕਿ ਜਿਵੇਂ ਉਹਦੇ ਤੇ ਚਿਹਰੇ ਤੇ ਬੜਾ ਕੁਦਰਤੀ ਜਲਾਅ ਹੈਗਾ। ਮੈਂ ਖੁਦ ਦੇਖਦਾ ਰਿਹਾ ਜਦੋਂ ਪੰਜਾਬ 'ਚ ਉਹਨਾਂ ਸਮੇਂ 'ਚ ਹੁੰਦਾ ਸੀਗਾ। ਸੋ ਉਸ ਤੋਂ ਬਾਅਦ ਇੱਕਦਮ ਧਾਰਨਾ ਪੜ੍ਹ ਕੇ ਇਹ ਸ਼ਬਦ ਜਿਹੜੇ ਗੁਰਬਾਣੀ ਪੜ੍ਹਦੇ ਸੀ, ਜਿਹੜੀ ਕਿ ਮਿਸ਼ਨਰੀ ਜਾਂ ਸਿਧਾਂਤਕ ਤੌਰ ਤੇ ਜਿਹੜਾ ਆਪਣਾ ਪਰੰਪਰਾ ਹੈਗੀ ਸਿੱਖ ਧਰਮ ਦੀ, ਧਾਰਨਾ ਪੜ੍ਹ ਕੇ ਸ਼ਬਦ ਪੜ੍ਹਨੇ ਜਿਹੜੇ ਆ ਉਹ ਸਹੀ ਨਹੀਂ ਮੰਨੇ ਜਾਂਦੇ, ਜਦੋਂ ਕਿ ਕੀਰਤਨ ਹੀ ਜਿਹੜਾ ਪ੍ਰੋਪਰ ਮੰਨਿਆ ਜਾਂਦਾ। ਤਾਂ ਉਸ ਤੋਂ ਬਾਅਦ ਇੰਨਾ ਭਾਰ ਹੋ ਗਿਆ ਕਿ ਵਿਦੇਸ਼ਾਂ ਤੱਕ ਧੁੰਮਾਂ ਪੈ ਗਈਆਂ ਸੀ। ਕੈਨੇਡਾ, ਅਮਰੀਕਾ ਦੇ ਵੱਡੇ ਸਤਸੰਗ ਇਹਨੇ ਕੀਤੇ, ਜਿਹਦੇ ਵਿੱਚ ਮੱਥੇ ਜਿਹੜਾ ਛੋਟੀ ਉਮਰੇ ਟਿਕਾਉਣ ਦੇ ਜਿਹੜੇ ਵਿਵਾਦ ਆ ਉਹ ਵੀ ਇਹ ਪ੍ਰਚਾਰਕ Ranjit Singh Dhadrian ਨਾਲ ਜੁੜੇ ਰਹੇ। ਉਸ ਸਮੇਂ ਦੇ ਉੱਪਰ ਮਹਿੰਗੀਆਂ ਕਾਰਾਂ, ਲਗਜ਼ਰੀ ਲਾਈਫ, ਇਹ ਸਾਰੇ ਜਿਹੜੇ ਵਿਵਾਦ ਆ ਉਦੋਂ ਜੁੜੇ। ਇੱਕ ਆਪਾਂ ਨੂੰ ਯਾਦ ਹੋਣਾ ਪਰਮਿੰਦਰ ਜੀ, ਬੱਬੂ ਮਾਨ ਹੋਣਾ ਦਾ ਜਿਹੜਾ ਗਾਣਾ ਆਇਆ ਸੀਗਾ, ਅੱਜ ਕੱਲ੍ਹ ਬਾਬੇ ਨੇ ਲਾਲ ਬੱਤੀ ਗੱਡੀ ਤੇ ਲਾ ਲਈ, ਏਦਾਂ ਦਾ ਸੀਗਾ ਗਾਣਾ, ਠੀਕ ਹੈ ਜੀ। ਉਹ ਕਾਫੀ ਗਾਣਾ ਪ੍ਰਚਲਿਤ ਹੋਇਆ ਸੀ।
ਉਹ ਵੀ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਦੱਸਿਆ ਜਾਂਦਾ ਕਿ ਸੰਕੇਤਕ ਕਰਕੇ ਉਹ ਗਾਣਾ ਗਾਇਆ ਗਿਆ ਸੀਗਾ। ਤਾਂ ਉਸ ਸਮੇਂ ਦੇ ਉੱਪਰ ਲਾਲ ਬੱਤੀ ਇਹਨਾਂ ਨੇ ਲਾਈ ਹੁੰਦੀ ਸੀ। ਕਾਫੀ VIP culture ਵਿੱਚ ਜਿਹੜਾ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਾ ਉਹ ਰਹਿਣ ਲੱਗਾ ਛੋਟੀ ਉਮਰੇ।
ਜੀ।
ਤਾਂ ਉਸ ਤੋਂ ਬਾਅਦ ਫਿਰ ਇੱਕਦਮ ਬਦਲਾਅ ਆ ਗਿਆ। ਫਿਰ ਉਸ ਤੋਂ ਬਾਅਦ ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਮੈਨੂੰ ਭਾਈ ਕਿਹਾ ਕਰੋ, ਮੈਂ ਬਾਬਾ ਨਹੀਂ ਹੈਗਾ। ਅੱਜ ਤੋਂ ਬਾਅਦ ਕੁਝ ਕੌਮੀ ਗੱਲਾਂ ਵੀ ਕੀਤੀਆਂ, ਸ਼ਹੀਦ ਸਤਵੰਤ ਸਿੰਘ ਬੇਅੰਤ ਸਿੰਘ ਦੇ ਉੱਪਰ ਇੱਕ ਕੈਸਟ ਵੀ ਕੱਢੀ।
ਜੀ।
ਕੁਝ ਪ੍ਰਭਾਵ ਇਦਾਂ ਦਾ ਆਇਆ ਕਿ ਸ਼ਾਇਦ ਰਣਜੀਤ ਸਿੰਘ ਢੱਡਰੀਆਂ ਵਾਲੇ ਹੁਣ ਆਪਣੇ ਆਪ ਨੂੰ ਸਹੀ ਪਾਸੇ ਲੈ ਕੇ ਜਾ ਰਹੇ ਆ, ਪਰ ਅਚਾਨਕ ਉਹਨਾਂ ਵੱਲੋਂ ਜਿਹੜੀਆਂ ਸਿੱਖ ਪਰੰਪਰਾਵਾਂ ਆ ਜਾਂ ਸਿੱਖ ਜਿਹੜੇ ਰਵਾਇਤਾਂ ਸੀਗੀਆਂ, ਸਿੱਖ ਸਿਧਾਂਤ ਸੀਗੇ ਸਿੱਖੀ ਦੇ, ਜਿਨ੍ਹਾਂ ਦੇ ਵਿੱਚ ਸਿੱਖਾਂ ਦਾ ਲੰਮੇ ਸਮੇਂ ਤੋਂ ਵਿਸ਼ਵਾਸ ਸੀ ਪਰਮਿੰਦਰ ਜੀ, ਉਹਨਾਂ ਤੇ ਅਚਾਨਕ ਉਹਨਾਂ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ।
ਜੀ।
ਜਿਵੇਂ ਹਰਿਮੰਦਰ ਸਾਹਿਬ ਜਲ ਦੀ ਮਹੱਤਤਾ ਹੈਗੀ ਆ, ਠੀਕ ਹੈ ਜੀ, ਸ਼ਰੇਆਮ ਉਹਨਾਂ ਨੇ ਉਹਦੇ ਤੇ ਸਵਾਲ ਉਠਾਏ। ਸੋ ਇੰਨੇ ਵੱਡੇ ਜਦੋਂ ਸਵਾਲ ਉਠਾਉਣੇ ਸ਼ੁਰੂ ਕਰਦਾ ਤੇ ਅਕਾਲ ਤਖਤ ਸਾਹਿਬ ਦੇ ਉੱਪਰ ਉਹਨਾਂ ਦੇ ਨਾਂ ਦੇ ਉੱਤੇ ਹੁਕਮਨਾਮਾ ਸਾਹਿਬ ਵੀ ਆ ਗਏ, ਕਈ ਕੁਛ ਉਹਨਾਂ ਦੇ ਖਿਲਾਫ ਜਿਹੜੇ ਆ ਹੁਕਮਨਾਮੇ ਆਏ। ਤਾਂ ਹੁਣ ਅੱਜ ਦੀ ਸਥਿਤੀ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਵਿੱਚ ਬਾਹਰ ਜਿਹੜੇ ਗੁਰਦੁਆਰਾ ਸਾਹਿਬਾਨ ਸੀਗੇ ਬਹੁਤ ਸਾਰੇ, ਉੱਥੇ ਵੀ ਉਹਨਾਂ ਦਾ ਬਾਈਕਾਟ ਹੈਗਾ, ਸੰਗਤਾਂ ਉਹਨਾਂ ਨੂੰ ਕੀਰਤਨ ਨਹੀਂ ਕਰਨ ਦਿੰਦੀਆਂ ਇਸ ਵਿਹਾਵ ਦੇ ਉੱਪਰ ਕਿ ਉਹਨਾਂ ਨੇ ਸਿੱਖ ਪਰੰਪਰਾ ਉੱਪਰ ਸਵਾਲ ਕਿਉਂ ਉਠਾਏ ਆ।
ਜੀ।
ਬਹੁਤ ਸਾਰੀ ਗੱਲਾਂ ਇਹ ਵੀ ਚਰਚਾ ਹੈਗੀਆਂ। ਆਪਾਂ ਦੱਸ ਦਿੰਦੇ ਕਿ ਅਮਰੀਕਾ 'ਚ ਕਈ ਗੈਸ ਸਟੇਸ਼ਨ ਦੇ ਕਈ ਜਿਹੜੇ ਗੁਰਦੁਆਰਾ ਸਾਹਿਬ ਆ ਉਹ ਰਣਜੀਤ ਸਿੰਘ ਢੱਡਰੀਆਂ ਵਾਲੇ ਨਾਂ ਦੇ ਉੱਤੇ ਬੋਲਦੇ ਹੈਗੇ ਆ, ਇੱਥੇ ਆ ਕੇ ਉਹ ਠਹਿਰਦੇ ਆ, ਇਹਨਾਂ ਦੇ ਕਈ ਪ੍ਰਚਾਰਕ ਜਾਂ ਇਹਨਾਂ ਦੇ ਕਈ ਪ੍ਰਸ਼ੰਸਕ ਹੈਗੇ ਆ ਜਿਨ੍ਹਾਂ ਦੇ ਘਰਾਂ 'ਚ ਵੀ ਜਾਂਦੇ ਆ। ਅਚਾਨਕ ਰਣਜੀਤ ਸਿੰਘ ਢੱਡਰੀਆਂ ਵਾਲੇ 'ਚ ਇੰਨਾ ਬਦਲਾਅ ਆ ਜਾਂਦਾ ਹੈ ਜੀ ਪ੍ਰਚਾਰਕ ਦੇ ਵਿੱਚ ਕਿ ਉਹ ਬਲੌਗਰ ਵਾਂਗ ਇੱਕ ਜਿੱਦਾਂ YouTube studio ਸ਼ੁਰੂ ਕਰਦੇ ਆ, ਆਪਣਾ YouTube channel ਜਿਹੜਾ ਕਾਫੀ ਪ੍ਰਚਲਿਤ ਹੁੰਦਾ, ਤਾਂ ਉਹ ਹੁਣ ਸਮਾਗਮਾਂ 'ਚ ਨਾ ਜਾ ਕੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਨਾਹੀ ਉਹਨਾਂ ਨੂੰ, ਤਾਂ ਗੁਰਦੁਆਰਾ ਸਾਹਿਬਾਂ 'ਚ ਵੀ ਬਾਈਕਾਟ ਆ, ਪਬਲਿਕ 'ਚ ਉਹ ਸਮਾਗਮ ਕਰ ਨਹੀਂ ਸਕਦੇ, ਤਾਂ ਉਹਨਾਂ YouTube ਦੇ ਉੱਪਰ ਇੱਕ ਯੂਟਿਊਬਰ ਵਾਂਗ, ਬਲੌਗਰ ਦੇ ਵਾਂਗ ਕੰਮ ਕਰਨਾ ਸ਼ੁਰੂ ਕੀਤਾ।
ਜੀ।
ਇੱਕ ਵੱਡੇ ਬਦਲਾਅ ਜਿਹੜੇ ਆ ਉਹਨਾਂ ਇਸ ਪਿਛਲੇ ਸਮੇਂ ਦੇਖੇ ਗਏ ਆ ਵੀ ਕਿਵੇਂ ਇੱਕ ਪਹਿਲਾਂ ਛੋਟੀ ਉਮਰੇ ਇੰਨਾ ਵੱਡਾ ਜਿਹੜਾ ਲੋਕਾਂ 'ਚ ਆਕਰਸ਼ਿਤ ਬਣਨਾ, ਫਿਰ ਉਸ ਤੋਂ ਬਾਅਦ ਸਿੱਖ ਪਰੰਪਰਾ ਨੂੰ ਸਵਾਲ ਉਠਾਉਣੇ, ਉਸ ਤੋਂ ਬਾਅਦ YouTube ਦੇ ਉੱਪਰ ਆਪਣੀਆਂ ਵੀਡੀਓ ਜਿਹੜੀਆਂ ਸੀ ਵਾਰ-ਵਾਰ ਇੱਦਾਂ ਬਲੌਗਰ ਵਾਂਗ ਕੰਮ ਕਰਨਾ, ਕੁਛ ਇੱਦਾਂ ਦੀਆਂ ਗੱਲਾਂ ਵੀ ਸਾਹਮਣੇ ਜੁੜੀਆਂ ਅਣਸੁਖਾਵੀਆਂ, ਸ਼ਾਇਦ ਮੈਂ ਤੁਹਾਡੇ ਸਾਹਮਣੇ ਜਾਂ ਸਰੋਤਿਆਂ ਸਾਹਮਣੇ ਜਨਤਕ ਤੌਰ ਤੇ ਉਹਨਾਂ ਨੂੰ ਨਾ ਕਰ ਸਕਾਂ, ਪਰ ਸੰਕੇਤ ਕਹਿ ਦਿੰਦਾ ਹਾਂ ਕਿ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਵਿਆਹ ਨਾ ਕਰਾਉਣਾ, ਕਿਉਂਕਿ ਸਿੱਖ ਧਰਮ ਦੇ ਵਿੱਚ ਵਿਆਹ ਕਰਾਉਣ ਦੀ ਜਿਹੜੀ ਪਰੰਪਰਾ ਹੈ, ਸਾਡੇ ਗੁਰੂ ਸਾਹਿਬਾਨ ਦਾ ਸਿਧਾਂਤ ਹੈ ਗ੍ਰਹਿਸਥੀ ਜੀਵਨ ਵਸਾਉਣਾ ਵਾ, ਉਹਦੇ ਵਿੱਚ ਹੀ ਕਿਰਤ ਕਮਾਈ ਕਰਨੀ ਆ, ਨਾਮ ਜਪਣਾ, ਆਪਣਾ ਰੱਬ ਨੂੰ ਗ੍ਰਹਿਸਥੀ ਜੀਵਨ 'ਚ ਰਹਿੰਦਿਆਂ ਹੋਇਆਂ ਪਾਉਣਾ। ਲੇਕਿਨ ਹਾਲੇ ਤੱਕ ਉਹਨਾਂ ਵੱਲੋਂ ਆਨੰਦ ਕਾਰਜ ਨਾ ਕਰਾਉਣੇ, ਕਈ ਉਹਨਾਂ ਸੰਬੰਧੀ ਕਈ ਇੱਦਾਂ ਦੇ ਚਰਚੇ ਚੱਲਦੇ ਰਹੇ ਆ ਜਿਹੜੇ ਕਿ ਸ਼ਾਇਦ ਮੈਂ ਰੇਡੀਓ ਤੇ ਨਾ ਕਰ ਸਕਾਂ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਅੱਜ ਜਿੱਥੇ ਮਸਲਾ ਖੜ ਗਿਆ ਹੈਗਾ ਆ, ਇੱਥੋਂ ਇਹ ਸਿੱਖਿਆ ਮਿਲਦੀ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਡੇਰਾਵਾਦ ਹੈ, ਉਹਨਾਂ ਤੋਂ ਜਿਹੜੀ ਸਿੱਖ ਕੌਮ ਆ ਉਹਨਾਂ ਨੂੰ ਪਾਸੇ ਹਟ ਕੇ ਗੁਰੂ ਨਾਲ, ਗੁਰੂ ਸ਼ਬਦ ਨਾਲ ਸਿੱਧੇ ਤੌਰ ਤੇ ਜੁੜਨ ਦੀ ਲੋੜ ਆ। ਜਿਹੜੇ ਸਾਡੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਆ ਉੱਥੇ ਜਾ ਕੇ ਸੇਵਾ ਕਰਨ ਤੇ ਇੱਕ ਸਿੱਖੀ ਦਾ ਜਿਹੜਾ ਪ੍ਰਚਲਿਤ ਪੁਰਾਣਾ ਜਿਹੜਾ ਕਿ ਗੁਰੂ ਸਿਧਾਂਤ ਦੇ ਉੱਪਰ ਗੁਰੂ ਸ਼ਬਦ ਨਾਲ ਜੁੜਨ ਦੀ ਲੋੜ ਹੈ। ਸੋ ਇਹੋ ਜਿਹੇ ਵਿਵਾਦ ਉੱਠਣ ਹੀ ਨਾ ਜੇ ਲੋਕ ਇੰਨਾ ਜ਼ਿਆਦਾ ਮਹੱਤਤਾ ਜਿਹੜਾ ਇੰਨਾ ਜਿਹੜਾ ਆਪਾਂ ਕਹਿ ਸਕਦੇ ਡੇਰਾਵਾਦ ਆ ਉਹਨੂੰ ਨਾ ਦੇਣ। ਪਰਮਿੰਦਰ ਜੀ। ਜੀ।